ਤਿੰਨ ਤਿੰਨ ਜਾਣੇ ਚੜੇ ਆ ਅਸੀਂ। ਅਸੀਂ ਲੋਕਾਂ ਨੂੰ ਹਦਾਇਤਾਂ ਕਰਦੇ, ਘੱਟ ਤੋਂ ਘੱਟ ਤੁਸੀਂ ਸੜਕ ਦੇ ਉੱਤੇ ਰਸ਼ ਪਾਓ।
ਦਵਾਈ ਲੈਣ ਗਏ ਸੀ, ਸਕੈਨਿੰਗ ਕਰੇ ਕੁੜੀ ਦੇ ਦਰਦ ਬਹੁਤ ਹੁੰਦਾ।
ਨਮਸਕਾਰ, ਸਤਿ ਸ੍ਰੀ ਅਕਾਲ ਜੀ। ਤੁਸੀਂ ਵੇਖ ਰਹੇ ਹੋ ਏਕਤਾ ਲਹਿਰ ਨਿਊਜ਼ ਤੇ ਮੈਂ ਹਾਂ ਤੁਹਾਡਾ ਆਪਣਾ ਸੁਸ਼ੀਲ ਢਿੰਗੜਾ। ਅਸੀਂ ਜੋ ਇਸ ਵਕਤ ਇਸ ਨਾਕੇ ਤੇ ਖੜੇ ਆ, ਇਹ ਨਾਕਾ ਫਗਵਾੜੇ ਤੋਂ ਨਕੋਦਰ ਨੂੰ ਜੋੜਦਾ, ਨਕੋਦਰ ਤੋਂ ਫਗਵਾੜੇ ਨੂੰ ਜੋੜਦਾ। ਇੱਕ ਵਾਰੀ ਮੈਂ ਕੈਮਰਾਮੈਨ ਨੂੰ ਕਹਾਂਗਾ ਇਹ ਦਿਖਾ ਦਿਓ। ਇੱਥੇ ਲਗਾਤਾਰ ਪੁਲਿਸ ਦੇ ਜਵਾਨ ਚੈਕਿੰਗ ਕਰਕੇ ਕੱਲੇ ਕੱਲੇ ਵਾਹਨ ਨੂੰ, ਦੁਪਹੀਆ ਵਾਹਨ ਆ ਚਾਹੇ ਚਾਰ ਪਹੀਆ ਵਾਹਨ ਆ, ਉਹਨਾਂ ਨੂੰ ਚੈੱਕ ਕਰਕੇ, ਉਹਨਾਂ ਨੂੰ ਉਹਨਾਂ ਦੇ ਕਾਗਜ਼ ਚੈੱਕ ਕਰਕੇ, ਜਿਨ੍ਹਾਂ ਕੋਲ ਕਾਗਜ਼ ਨਹੀਂ ਉਹਨਾਂ ਦੇ ਚਲਾਨ ਵੀ ਕੱਟ ਰਹੇ ਨੇ ਅਤੇ ਜੋ ਕਿ ਵਹੀਕਲ ਆ ਉਹ ਬੌਂਡ ਵੀ ਕਰ ਰਹੇ ਨੇ। ਇਸ ਵਕਤ ਸਾਡੇ ਨਾਲ ਮੌਜੂਦ ਨੇ ਸਰਦਾਰ ਪਿਆਰਾ ਸਿੰਘ ਏਐਸਆਈ, ਜੋ ਕਿ ਚੌਂਕੀ ਸ਼ੰਕਰ ਤੋਂ ਨੇ। ਆਓ ਉਹਨਾਂ ਨੂੰ ਤੁਹਾਨੂੰ ਮਿਲਾਉਂਦੇ ਹਾਂ ਜੀ। ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਸਰ ਜੀ, ਕੀ ਨਾਂ ਜੀ ਤੁਹਾਡਾ ਜੀ?
ਏਐਸਆਈ ਪਿਆਰਾ ਸਿੰਘ।
ਜੀ, ਕਿਹੜੀ ਚੌਂਕੀ ਜੀ?
ਚੌਂਕੀ ਸ਼ੰਕਰ ਤੋਂ ਜੀ।
ਨਾਕਾ ਕਿਹੜੀ ਜਗ੍ਹਾ ਲੱਗਾ ਜੀ?
ਸਾਡਾ ਨਾਕਾ ਲੱਗਾ ਜੀ ਧਾਰੀਵਾਲ ਗੇਟ, ਸ਼ੰਕਰ ਏਰੀਆ ਦਾ ਸਾਡਾ ਹੈਗਾ ਜੀ, ਇਹ ਏਰੀਆ ਪੈਂਦਾ।
ਥਾਣਾ?
ਥਾਣਾ ਨਕੋਦਰ।
ਥਾਣਾ ਨਕੋਦਰ।
ਥਾਣਾ ਸਦਰ ਨਕੋਦਰ।
ਜੀ। ਇਸ ਨਾਕੇ ਤੇ ਤੁਸੀਂ ਕੀ ਪ੍ਰਸ਼ਾਸਨ ਵੱਲੋਂ ਕੀ ਕਰ ਰਹੇ ਹੋ, ਕੀ ਹਦਾਇਤਾਂ ਦੇ ਰਹੇ ਹੋ?
ਅਸੀਂ ਹਦਾਇਤਾਂ ਲੋਕਾਂ ਨੂੰ ਅਵੇਅਰ ਕਰ ਰਹੇ ਵੀ ਘੱਟ ਤੋਂ ਘੱਟ ਬਾਹਰ ਨਿਕਲੋ, ਬਗੈਰ ਕੰਮ ਤੋਂ ਨਹੀਂ ਆਉਣਾ। ਬਹੁਤ ਕੋਈ ਜ਼ਰੂਰੀ ਕੰਮ ਆ ਤਾਂ ਬਾਹਰ ਨਿਕਲੋ, ਉੱਦਾਂ ਅਦਰਵਾਈਜ਼ ਨਹੀਂ ਆਉਣਾ ਬਾਹਰ।
ਸਰ, ਜੇ ਕੋਈ ਬਾਹਰ ਕੋਈ ਨਿਕਲ ਰਿਹਾ ਆ, ਉਹਦੇ ਖਿਲਾਫ ਕੋਈ ਐਕਸ਼ਨ ਵੀ ਲੈ ਰਹੇ ਹੋ ਤੁਸੀਂ?
ਜਿਹਦੇ ਕੋਲ ਨਹੀਂ ਡਾਕੂਮੈਂਟ ਉਹਦਾ ਅਸੀਂ ਚਲਾਨ ਕਰ ਰਹੇ ਹਾਂ ਜਿਹਦੇ ਕੋਲ ਕੁਝ ਵੀ ਨਹੀਂ, ਉਹ ਅਸੀਂ ਦੋ ਸੌ ਸੱਤ ਐਮਬੀ ਐਕਟ ਦੇ ਵਿੱਚ ਬੰਦ ਕਰ ਰਹੇ ਹਾਂ ਮੋਟਰਸਾਈਕਲ ਤੋਂ ਭਈਆ।
ਜੀ, ਜੀ। ਔਨ ਅੱਜ ਤੱਕ ਤੁਸੀਂ ਤਕਰੀਬਨ ਕਿੰਨੇ ਚਲਾਨ ਕਰ ਚੁੱਕੇ ਹੋ?
ਅੱਜ ਤੱਕ ਤਾਂ ਅਸੀਂ ਕਾਫੀ ਚਲਾਨ ਕਰ ਚੁੱਕੇ ਹਾਂ, ਲੇਕਿਨ ਅੱਜ ਦੀ ਡੇਟ ਦੇ ਵਿੱਚ ਅਸੀਂ ਦੋ ਚਲਾਨ ਕੀਤੇ, ਇੱਕ ਮੋਟਰਸਾਈਕਲ ਬੰਦ ਕੀਤਾ।
ਹਾਂ, ਮੋਟਰਸਾਈਕਲ ਸਾਨੂੰ ਦਿਖਾਓਗੇ ਕਿਹੜਾ ਮੋਟਰਸਾਈਕਲ ਆ ਜੀ?
ਹਾਂਜੀ।
ਕਿਹੜਾ ਜੀ?
ਆਹ ਮੋਟਰਸਾਈਕਲ ਖੜਾ ਜੀ।
ਜੀ। ਇਹ
ਇਹ ਬੰਦ ਕੀਤਾ, ਇਹਦੇ ਕੋਲ ਕੋਈ ਡਾਕੂਮੈਂਟ ਨਹੀਂ ਸੀਗੇ।
ਕੋਈ ਵੀ ਡਾਕੂਮੈਂਟ ਨਹੀਂ ਸੀ।
ਹਾਂਜੀ।
ਇਹ ਜਿਹੜੀ ਬਿਮਾਰੀ ਹੈ ਜੀ, ਵਿਸ਼ਵ ਭਰ ਦੇ ਵਿੱਚ ਫੈਲੀ ਹੋਈ ਆ। ਪੁਲਿਸ ਪ੍ਰਸ਼ਾਸਨ ਦਾ ਬਹੁਤ ਜ਼ਿਆਦਾ ਸਹਿਯੋਗ ਹੈ ਇਹਦੇ ਵਿੱਚ।
ਹਾਂਜੀ।
ਜਿਹੜਾ ਤਨ ਮਨ ਧਨ ਦੇ ਨਾਲ ਆਪਣੀ ਇੱਥੇ ਸੇਵਾ ਕਰ ਰਿਹਾ ਵਾ। ਤੁਸੀਂ ਆਉਣ ਵਾਲੇ ਜਿਹੜੀ ਜਨਰੇਸ਼ਨ ਆ, ਆਉਣ ਵਾਲੇ ਜਿਹੜੇ ਆਉਣ ਜਾਣ ਵਾਲੇ ਆ, ਉਹਨਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਆ?
ਅਸੀਂ ਉਹਨਾਂ ਨੂੰ ਇਹੀ ਹੱਥ ਜੋੜ ਕੇ ਬੇਨਤੀ ਕਰਦੇ ਵੀ ਤੁਸੀਂ ਬਗੈਰ ਕੰਮ ਤੋਂ ਬਾਹਰ ਨਾ ਆਓ, ਬਹੁਤ ਜ਼ਰੂਰੀ ਕੰਮ ਹੈ ਤਾਂ ਆਓ। ਕੋਈ ਅਸੀਂ ਜਿਹੜਾ ਕੋਈ ਜ਼ਰੂਰੀ ਆ, ਕੋਈ ਮੈਡੀਕਲ ਲੈਣ ਜਾਂਦਾ, ਕੋਈ ਜਾਂ ਜ਼ਰੂਰੀ ਕੰਮ ਆ, ਉਹਨੂੰ ਅਸੀਂ ਛੱਡ ਵੀ ਦਿੰਦੇ ਆ।
ਜੀ ਜੀ।
ਔਰ ਉਹਦੀ ਜੈਨੂਇਨ ਪ੍ਰੋਬਲਮ ਹੈਗੀ ਆ ਕੋਈ।
ਇਸ ਤੋਂ ਇਲਾਵਾ ਤੁਸੀਂ ਹੋਰ ਕੀ ਸੁਨੇਹਾ ਕੀ ਦੇਣਾ ਚਾਹੁੰਦੇ ਹੋ?
ਅਸੀਂ ਤੇ ਇਹ ਵੀ ਇਹ ਤੋਂ ਜਿੰਨਾ ਵੀ ਬਚ ਸਕਦਾ ਬਚੋ, ਜੇ ਕਿਤੇ ਵੀ ਜਾਣਾ, ਘੱਟ ਤੋਂ ਘੱਟ ਅਸੀਂ ਜਿਹੜੇ ਗੱਡੀ ਦੇ ਵਿੱਚ ਵੀ ਬੰਦੇ, ਉਹਨਾਂ ਨੂੰ ਕਹਿੰਦੇ ਵੀ ਦੋ ਦੋ ਬੰਦੇ ਬੈਠੋ, ਵੱਧ ਬੰਦੇ ਨਹੀਂ ਬੈਠਣੇ ਗੱਡੀ ਦੇ ਵਿੱਚ।
ਇਹ ਸੀ ਏਐਸਆਈ ਪਿਆਰਾ ਸਿੰਘ। ਮੈਂ ਆਪਣੇ ਪਿੱਛੇ ਹਾਲੇ ਵੀ ਦਿਖਾ ਦਿੰਦਾ ਕਿ ਚਲਾਨ ਜਾਂ ਮੋਟਰਸਾਈਕਲਾਂ ਨੂੰ, ਦੋ ਪਹੀਆਂ ਨੂੰ, ਚਾਰ ਪਹੀਆਂ ਨੂੰ ਰੋਕ ਕੇ ਪੁੱਛਿਆ ਜਾ ਰਿਹਾ ਵਾ ਕਿ ਉਹ ਕਿੱਥੇ ਜਾ ਰਹੇ ਨੇ। ਇਹ ਤੋ ਇਹ ਤੁਸੀਂ ਵੇਖਿਆ ਚਲਾਨ ਹੋ ਰਹੇ ਨੇ, ਨਾਲੇ ਮੋਟਰਸਾਈਕਲ ਵੀ ਇਹਨਾਂ ਨੇ ਬਾਉਂਡ ਕੀਤਾ ਆ। ਕੈਮਰਾਮੈਨ ਸੁਮਿਤ ਢਿੰਗੜਾ ਦੇ ਨਾਲ ਸੁਸ਼ੀਲ ਢਿੰਗੜਾ, ਨਾਕਾ ਸਦਰ ਨਕੋਦਰ, ਚੌਂਕੀ ਸ਼ੰਕਰ।